ਜਿਹਦਾ ਵਿਆਹ ਹੋਇਆ ਉਦੋਂ ਸਾਨੂੰ ਤਕਰੀਬਨ ਕਾਰਡ ਵਗੈਰਾ ਦੇ ਦੇ ਕੇ ਗਏ।
ਅੱਛਾ, ਤਾਂ ਤੁਹਾਨੂੰ ਕਾਰਡ ਸ਼ਾਮ ਹੋਣੀ ਦੇ ਕੇ ਗਏ ਸੀਗੇ ਜਾਂ ਵੀ?
ਹਾਂ, ਸ਼ਾਮ ਹੋਣੀ, ਸ਼ਾਮ ਹੋਣੀ,
ਦੁਨੀਆ ਲਈ ਸ਼ਾਮ ਕੌਸ਼ਲ ਨੇ, ਪਰ ਤੁਹਾਡੇ ਲਈ ਸ਼ਾਮਾਂ ਹੀ ਹੈ।
ਸ਼ਾਮ ਸ਼ਾਮ
ਤਾਂ ਕਟਰੀਨਾ ਕੈਫ ਦੇ ਕਹਿ ਦਈਏ ਵੀ ਜੱਦੀ ਜੱਦੀ ਸਹੁਰੇ ਜਾਂ ਦ- ਜੱਦੀ ਪਿੰਡ।
ਜੱਦੀ ਸਹੁਰੇ ਇਹੀ ਆ।
Vicky Kaushal ਹੋਣਾ ਦੇ ਫਾਦਰ ਨੇ, ਉਹਨਾਂ ਦਾ ਇੱਕ ਬ੍ਰਦਰ ਬਿਲਕੁਲ ਨਜ਼ਦੀਕ ਪਿੰਡ ਆ ਤੂਤਾ, ਉਹਨਾਂ ਦੇ ਅ, ਉਸ ਪਿੰਡ ਦੇ ਵਿੱਚ ਰਹਿੰਦੇ ਨੇ। ਅ, ਪਿੰਡ ਦੇ ਨੌਜਵਾਨ ਨੇ ਤੇ ਬਜ਼ੁਰਗ ਨੇ, ਜਿਨ੍ਹਾਂ ਦੇ ਕੋਲੋਂ ਜਾਣਦੇ ਆ ਕਿ ਸ਼ਾਮ ਕੌਸ਼ਲ ਹੋਣਾ ਦਾ ਜ਼ਿੰਦਗੀ ਦੀ ਸ਼ੁਰੂਆਤ ਅਤੇ ਪਿੰਡ ਦੇ ਵਿੱਚ ਕਿਵੇਂ ਉਹ ਉਹਨਾਂ ਦਾ ਅ, ਰੁਤਬਾ ਸੀਗਾ, ਕਿਸ ਤਰੀਕੇ ਨਾਲ ਉਹਨਾਂ ਦਾ ਰਹਿਣ ਸਹਿਣ ਸੀਗਾ, ਕਿਵੇਂ ਜ਼ਿੰਦਗੀ ਦੀ ਉਹਨਾਂ ਨੇ ਸ਼ੁਰੂਆਤ ਕੀਤੀ ਸੀਗੀ। ਸਾਡੇ ਨਾਲ ਬ੍ਰਹਮ ਦੱਤ ਜੀ ਨੇ, ਡਾਕਟਰ ਨੇ, ਇਹ ਕਾਫੀ ਪੁਰਾਣੇ ਇੱਥੇ ਇਹ ਡਾਕਟਰ ਨੇ, ਵੈਦ ਨੇ। ਤਾਂ ਦੱਤ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਸਮਾਂ ਦਿੱਤਾ, ਉਹਦੇ ਲਈ ਧੰਨਵਾਦ।
ਹਾਂਜੀ
ਅ, ਇਸੇ ਘਰ ਦੇ ਵਿੱਚ ਅ, ਸ਼ਾਮ ਕੌਸ਼ਲ ਹੋਣੀ, ਉਹਨਾਂ ਦੇ ਫਾਦਰ।
ਹਾਂਜੀ, ਜਦੋਂ ਪਹਿਲਾਂ ਰਹਿੰਦੇ ਸੀ ਉਹਨਾਂ ਦੀ ਦੁਕਾਨ ਸੀ ਕਰਿਆਨੇ ਦੀ ਅਤੇ ਸ਼ਾਮ ਕੌਸ਼ਲ ਜੀ ਪੜ੍ਹਦੇ ਸੀ ਅਤੇ ਪੜ੍ਹਨ ਤੋਂ ਬਾਅਦ ਉਹਨਾਂ ਨੂੰ ਇਹ ਕਿਸੇ ਨੂੰ ਪਤਾ ਨਹੀਂ ਕਿੱਦਾਂ ਜ਼ਿੰਦਗੀ 'ਚ ਮਤਲਬ ਰੁਤਬਾ ਮਿਲਿਆ ਉੱਧਰ ਜਾਣ ਦਾ ਅਤੇ ਇਸ ਲਾਈਨ 'ਚ ਪੈ ਗਏ।
ਅੱਛਾ ਜੀ। ਅੱਛਾ।
ਉਸ ਤੋਂ ਬਾਅਦ ਇਹਦੇ ਫਾਦਰ ਸ਼ਾਮ ਕੌਸ਼ਲ ਜੀ ਅੱਗੇ ਤੇ ਅੱਗੇ ਅੱਗੇ ਤੇ ਅੱਗੇ ਵੱਧਦੇ ਗਏ ਅਤੇ ਹੁਣ ਵੀ ਤਕਰੀਬਨ ਜਦੋਂ ਆਉਣ ਸ਼ਾਮ ਕੌਸ਼ਲ ਜੀ ਤਾਂ ਆਉਂਦੇ ਹੀ ਆ।
ਅੱਛਾ।
Vicky Kaushal ਜੀ ਵੀ ਕਦੇ ਕਦੇ ਧੂਤਾਂ ਵਿੱਚ ਗੇੜਾ ਮਾਰ ਲੈਂਦੇ ਆ ਅਤੇ ਆਮ ਜਿੱਲੇ ਲੋਕਾਂ ਮਿਲ ਗਿਲ ਕੇ ਜਾਂਦੇ ਆ।
ਅੱਛਾ, ਲਾਸਟ ਟਾਈਮ ਮੁਲਾਕਾਤ ਹੋਈ ਜਦੋਂ ਸ਼ਾਮ ਹੋਣੀ ਆਏ ਜਾਂ ਵਿੱਕੀ ਹੋਣੀ ਇੱਥੇ ਆਏ, ਤੁਸੀਂ ਦੇਖਿਆ ਉਹਨਾਂ ਨੂੰ, ਮਿਲੇ ਤੁਸੀਂ?
ਜਦੋਂ ਵਿੱਕੀ ਦਾ ਵਿਆਹ ਹੋਇਆ ਉਦੋਂ ਸਾਨੂੰ ਤਕਰੀਬਨ ਕਾਰਡ ਵਗੈਰਾ ਦੇ ਦੇ ਕੇ ਗਏ।
ਅੱਛਾ, ਤਾਂ ਤੁਹਾਨੂੰ ਕਾਰਡ ਸ਼ਾਮ ਹੋਣੀ ਦੇ ਕੇ ਗਏ ਸੀਗੇ ਜਾਂ ਵੀ?
ਹਾਂ, ਸ਼ਾਮ ਹੋਣੀ, ਸ਼ਾਮ ਹੋਣੀ ਆਪਣੇ ਬ੍ਰਦਰ ਨੂੰ ਦੇ ਗਏ।
ਅੱਛਾ।
ਫੇਰ ਮੈਂ ਕਿਹਾ ਉਹਨੂੰ ਵੀ ਸ਼ਾਮੇ ਨੂੰ ਭੇਜਣਾ ਸੀ, ਕਹਿੰਦਾ ਫੇਰ ਭਾਜੀ ਆਉਣਗੇ।
ਹਾਂ ਹਾਂ, ਭਾਵੇਂ ਦੁਨੀਆ ਲਈ ਸ਼ਾਮ ਕੌਸ਼ਲ ਨੇ, ਪਰ ਤੁਹਾਡੇ ਲਈ ਸ਼ਾਮਾਂ ਹੀ ਹੈ।
ਸਾਡੇ ਲਈ ਸ਼ਾਮ ਸ਼ਾਮ ਹੀ ਆ।
ਅੱਛਾ।
ਅਤੇ ਇੰਨੀ ਕੁ ਮੁਲਾਕਾਤ ਹੋਈ ਉੱਦਾਂ, ਇੰਨਾ ਕਹਿ ਗਏ ਵਿਆਹ ਜ਼ਰੂਰ ਆਉਣਾ, ਮੈਂ ਕਿਹਾ ਆਵਾਂਗੇ ਜ਼ਰੂਰ।
ਹਾਂ ਹਾਂ, ਤੇ ਫਿਰ ਜਾਣ ਦਾ ਬਣਿਆ ਸਬੱਬ ਕਿ ਨਹੀਂ?
ਨਹੀਂ, ਜਾਣ ਦਾ ਨਹੀਂ ਕੋਈ ਸਬੱਬ ਬਣਿਆ।
ਅੱਛਾ।
ਹਾਂਜੀ,
ਅ, ਦੇਸ਼ ਦੀ ਵੱਡੀ ਐਕਟਰਸ ਨਾਲ ਵਿਆਹ ਕਰਵਾਇਆ ਕਟਰੀਨਾ ਕੈਫ ਦੇ ਨਾਲ ਉਹਨਾਂ ਨੇ, ਤਾਂ ਕਟਰੀਨਾ ਕੈਫ ਦੇ ਕਹਿ ਦਈਏ ਵੀ ਜੱਦੀ ਜੱਦੀ ਸਹੁਰੇ ਜਾਂ ਦ- ਜੱਦੀ ਪਿੰਡ।
ਕਟਰੀਨਾ ਕੈਫ ਤੋਂ ਫਿਲਮ ਫਿਲਮ 'ਚ ਦੇਖ। ਜੱਦੀ ਸਹੁਰੇ ਇਹੀ ਆ, ਜੱਦੀ ਸਹੁਰੇ ਇਹੀ ਆ, ਕਿਉਂਕਿ ਉਹਨਾਂ ਦਾ ਬਾਬਾ ਵੀ ਇੱਥੇ ਹੀ ਸੀ।
ਹੂੰ, ਜੱਦੀ ਸਹੁਰੇ ਹੋਈ। ਅੱਛਾ।
ਉਹਨਾਂ ਨੂੰ ਵੀ ਅਸੀਂ ਦੇਖਿਆ, ਉਹ ਵੀ ਕਰਿਆਨੇ ਦੀ ਦੁਕਾਨ ਕਰਦੇ ਸੀ।
ਅੱਛਾ।
ਕਰਿਆਨੇ ਦੀ ਦੁਕਾਨ ਤੋਂ ਅੱਗੇ ਇਹਨਾਂ ਨੇ ਸਾਰਾ ਕੁਝ ਕਰਨਾ ਸ਼ੁਰੂ ਕੀਤਾ।
ਹੂੰ, ਮਤਲਬ ਕਹਿ ਦਈਏ ਵੀ ਇੱਕ ਸ- ਸਧਾਰਨ ਪਰਿਵਾਰ ਸੀਗਾ, ਕੋਈ ਬੈਕਗ੍ਰਾਉਂਡ ਕੋਈ ਐਕਟਰ ਜਾਂ ਪੰਜਾਬ ਦੇ ਵਿੱਚ ਕੋਈ ਐਕਟਿੰਗ?
ਸਰਦਾਰ, ਹਾਂਜੀ, ਇੱਦਾਂ ਦੀ ਨਹੀਂ ਸੀ ਕੋਈ ਵੀ।
ਅੱਛਾ।
ਤਕਰੀਬਨ ਸਰਬਾ ਸੁਭਾਰ ਕਹਿ ਲਓ ਸਧਾਰਨ ਪਰਿਵਾਰ ਚੋਂ ਹੀ ਉੱਠ ਕੇ ਅੱਗੇ ਵਧੇ ਅਤੇ ਇਸ ਲਈ ਹੁਣ ਬਾਲੀਵੁੱਡ
ਹੂੰ। ਅੱਛਾ, ਤੇ ਉੱਦਾਂ ਜੇ ਮੰਨ ਲਓ ਵੀ ਸ਼ਾਮ ਹੋਣੀ ਤੁਹਾਨੂੰ ਬਾਈ ਫੇਸ ਬਾਈ ਨੇਮ ਜਾਣਦੇ ਨੇ ਉੱਦਾਂ ਤੁਹਾਨੂੰ?
ਜੱਫੀ ਪਾ ਕੇ।
ਅੱਛਾ, ਜੱਫੀ ਪਾ ਕੇ ਜਾਣਦੇ।
ਹਾਂਜੀ ਹਾਂਜੀ ਹਾਂਜੀ,
ਹਾਂ, ਤੇ ਵਿਆਹ ਤੋਂ ਪਹਿਲਾਂ ਮੁਲਾਕਾਤ, ਜਦੋਂ ਵਿਆਹ ਦਾ ਕਾਰਡ ਤੁਹਾਡੇ ਤੱਕ ਪਹੁੰਚਿਆ, ਉਸ ਤੋਂ ਪਹਿਲਾਂ ਮੁਲਾਕਾਤ ਹੁੰਦੀ ਰਹੀ ਜਿਵੇਂ ਤੁਸੀਂ ਤੁਹਾਡੀ ਤਾਂ ਦੁਕਾਨ ਵੀ?
ਹੁੰਦੀ ਰਹੀ, ਹੁੰਦੀ ਰਹੀ, ਆਮ ਆਮ ਹੁੰਦੀ ਰਹੀ ਆ। ਪਹਿਲਾਂ ਜਦੋਂ ਛੋ ਇਸ ਲਾਈਨ 'ਚ ਪਏ ਆ ਇਹ ਕਟਰੀਨਾ ਕੈਫ ਵਗੈਰਾ ਜਾਂ ਬੱਚੇ ਜਿਹੜੇ ਸੀ ਛੋਟੇ ਸੀ ਅਤੇ ਸਾਡੇ ਘਰ ਉੱਧਰ ਵਿਹੜੇ 'ਚ ਆ ਜਾਂਦੇ ਸੀ।
ਅੱਛਾ।
ਮੈਂ ਆਪ ਫੜ ਕੇ ਲਿਆਂਦਾ, ਮੈਂ ਕਿਹਾ ਸ਼ਾਮਿਆ ਆ ਜਾ, ਤੇਰੀ ਤਾਈ ਉੱਥੇ ਸੱਦੀ ਤੈਨੂੰ, ਅਤੇ ਆ ਗਿਆ।
ਹਾਂ ਹਾਂ। ਅੱਛਾ।
ਅਤੇ ਮਤਲਬ ਇਹਦੀ ਸ਼ਾਮੇ ਦੀ ਘਰ ਵਾਲੀ ਕਹਿੰਦੀ, ਨਿਆਣਿਓ ਤੁਸੀਂ ਇੱਧਰ ਅੰਦਰ ਨਹੀਂ ਆਉਂਦੇ, ਮੈਂ ਤੁਹਾਨੂੰ ਕੁੱਟਣਾ, ਤੇ ਤੁਸੀਂ ਵਿਹੜੇ 'ਚ ਗਰਮੀ 'ਚ ਪੈਰ ਸਾੜੀ ਜਾਂਦੇ ਆ।
ਹਾਂ, ਅੱਛਾ,
ਫਿਰ ਆ ਗਏ ਨਿਆਣਿਆਂ ਦੇ ਦੋ ਦੋ ਮਾਰੀਆਂ, ਇਹ ਜਿਹੜੇ ਹੁਣ ਐਕਟਰ ਆ।
ਕੋਈ ਐ ਵੀ ਨਹੀਂ ਵੀ ਚਲੋ ਉਹਨਾਂ ਦਾ ਤਾਂ ਪੂਰੀ ਦੁਨੀਆ ਭਰ ਦੇ ਵਿੱਚ ਨਾਮ ਆ ਹੁਣ, ਜਿਵੇਂ ਸ਼ਾਮ ਕੌਸ਼ਲ ਹੋਣਾ ਦਾ, Vicky Kaushal ਦਾ, ਇੱਕ ਉਹਨਾਂ ਦੇ ਬੇਟੇ ਦਾ, ਕੋਈ ਐਂ ਤਾਂ ਨਹੀਂ ਵੀ ਕੋਈ ਈਗੋ ਵਾਲੀ ਗੱਲ ਕਿ ਅਸੀਂ ਪਿੰਡ 'ਚ ਗਲੀਆਂ 'ਚ ਕਾਹਤੋਂ ਫਿਰੀ, ਹੁਣ ਏਡੇ ਵੱਡਾ ਹੋ ਗਿਆ ਨਾਮ, ਐਂ ਦੀ ਕੋਈ ਗੱਲ ਤਾਂ ਨਹੀਂ ਲੱਗੀ?
ਹਾਂਜੀ। ਨਹੀਂ, ਐਂ ਦੀ ਕੋਈ ਗੱਲ ਨਹੀਂ, ਮੇਰਾ ਬ੍ਰਦਰ ਆ, ਉਹਨਾਂ ਨੂੰ ਮਿਲ ਕੇ ਜਾਂਦੇ, ਪਿੰਡ ਦੇ ਲੋਕਾਂ ਨੂੰ ਆਮ ਮਿਲ ਕੇ ਜਾਂਦੇ ਆ।
ਆਮ ਜਿੱਦਾਂ ਪਹਿਲਾਂ ਉਦਾਂ ਹੀ।
ਹਾਂ, ਜਿੱਦਾਂ ਪਹਿਲਾਂ ਉੱਦਾਂ ਹੀ, ਕੋਈ ਨਹੀਂ।
ਅੱਛਾ, ਹਾਂ,
ਆ ਹੁਣ ਉਹਨਾਂ ਦੀ ਘਰ ਵਾਲੀ ਆਈ ਸੀ, ਉਹ ਸਿੰਪਲ ਡਰੈਸ 'ਚ ਹੀ ਆਉਂਦੀ ਹੈ।
ਅੱਛਾ,
ਕੋਈ ਨਹੀਂ ਸਾੜੀ ਸੂੜੀ ਬੰਨੀ ਜਾਂ ਕੋਈ।
ਕੋਈ ਐ ਵੀ ਨਹੀਂ ਵੀ ਗੱਡੀਆਂ ਤਾਮ ਝਾਮ, ਬਾਡੀਗਾਰਡ ਵਗੈਰਾ ਕੋਈ?
ਨਾ ਨਾ, ਕੁਛ ਨਹੀਂ ਹੁੰਦਾ, ਸਿੰਪਲ ਹੀ ਆਉਂਦੇ।